ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਭਵਾਨੀਗੜ੍ਹ ਦਾ ਪਿੰਡ ਹੈ ਫੱਗੂਵਾਲਾ। ਫੱਗੂਵਾਲਾ ਵਿਖੇ ਜਿੱਥੇ ਕਿਸਾਨ ਪਸ਼ੂਆਂ ਤੋਂ ਬਹੁਤ ਤੰਗ ਨੇ, ਉਹਨਾਂ ਵੱਲੋਂ ਪਸ਼ੂਆਂ ਨੂੰ ਮਾਰਕੀਟ ਕਮੇਟੀ ਦੇ ਵਿੱਚ ਲਿਆਂਦਾ ਗਿਆ ਤੇ ਉੱਥੇ ਕਿਹਾ ਗਿਆ ਕਿ ਸਾਨੂੰ ਪਸ਼ੂਆਂ ਤੋਂ ਬੜੀ ਦਿੱਕਤ ਹੈ, ਸਾਡੀ ਫਸਲਾਂ ਖਰਾਬ ਕਰ ਦਿੰਦੇ ਨੇ, ਜਿਹਦੇ ਚੱਲਦੇ ਸੜਕਾਂ ਦੇ ਹਾਦਸੇ ਵੀ ਕਾਫੀ ਵਾਪਰਦੇ ਨੇ, ਸਾਡੀ ਫਸਲਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ।
ਸੱਜਣ ਸਿੰਘ ਨਾਮ ਆ ਜੀ ਸਾਡਾ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਫੱਗੂ ਵਾਲੇ ਤੋਂ ਆਏ ਆ ਜੀ।
ਕੀ ਪ੍ਰੋਬਲਮ ਹੈ? ਤੁਸੀਂ ਟਰਾਲੀਆਂ ਜਿਹੜੀਆਂ ਗਊਆਂ ਦੀਆਂ ਭਰੀਆਂ ਹੋਈਆਂ ਨੇ।
ਸਾਨੂੰ ਪ੍ਰੋਬਲਮ ਇਹ ਹੈ ਜੀ, ਸਾਡੀ ਕਣਕ ਬਿਲਕੁਲ ਖਾ ਚੁੱਕੇ ਨੇ ਤੇ ਸਾਨੂੰ ਇਹਨੂੰ ਆਹ ਜਗ੍ਹਾ ਨਹੀਂ ਹੈਗੀ ਕੋਈ। ਗਊਸ਼ਾਲਾ ਵਾਲੇ ਸਾਨੂੰ ਰੋਕ ਰਹੇ ਨੇ ਵੀ ਅਸੀਂ ਅੰਦਰ ਨਹੀਂ ਵੜਦੇ।
ਨਹੀਂ, ਗਊਸ਼ਾਲਾ ਜਿਹੜੀ ਇੱਥੇ ਝਨੇੜੀ ਬਣਾਈ ਆ, ਉੱਥੇ ਨਹੀਂ ਤੁਸੀਂ ਜਾ ਕੇ ਆਏ?
ਉੱਥੇ ਸਾਨੂੰ ਵੜਨ ਨਹੀਂ ਦਿੰਦੇ ਹੈਗੇ।
ਕੀ ਕਾਰਨ ਹੈ?
ਕਹਿੰਦੇ ਵੀ ਇਸ ਦਾ ਸਾਨੂੰ ਲਿਖਾ ਕੇ ਲਿਆਓ ਡੀਸੀ ਸਾਹਿਬ ਤੋਂ, ਤਾਂ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ।
ਤੁਸੀਂ ਇੱਥੇ ਜਿਹੜੀਆਂ ਮਾਰਕੀਟ ਕਮੇਟੀ ਦੇ ਸਾਹਮਣੇ ਟਰਾਲੀਆਂ ਲਾਈਆਂ ਨੇ, ਕੀ ਕਾਰਨ ਕਰਕੇ ਲਾਈਆਂ?
ਇਹ ਡੀਸੀ ਸਾਹਿਬ ਨੂੰ ਮਿਲਣ ਆਇਆ ਸੀ ਵੀ ਸਾਨੂੰ ਲਿਖ ਕੇ ਦਿਓ ਵੀ ਅਸੀਂ ਗਊਸ਼ਾਲਾ 'ਚ ਛੱਡ ਸਕੀਏ।
ਹਾਂਜੀ। ਕਿੰਨੀ ਕੁ ਪ੍ਰੋਬਲਮ ਆਉਂਦੀ ਹੈ ਰਾਤ ਨੂੰ, ਮਤਲਬ ਕਿ ਤੁਸੀਂ ਕਣਕ ਵਗੈਰਾ ਦਾ ਕਿੰਨਾ ਕੁ ਨੁਕਸਾਨ ਕਰਦੀਆਂ ਨੇ?
ਵੀਰੇ, ਕਣਕ ਦਾ ਤਾਂ ਸਾਡਾ ਬਿਲਕੁਲ ਹੀ ਕਰਤਾ ਨੁਕਸਾਨ। ਜਿਹੜੇ ਰੋਡ ਤੇ ਪਿੰਡ ਹੋਣ ਦੇ ਬਾਵਜੂਦ ਐਕਸੀਡੈਂਟ ਹੁੰਦੇ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ।
ਹੂੰ। ਹੋਰ ਕੀ ਕਹਿਣਾ ਚਾਹੁੰਦੇ ਹੋ?
ਤੇ ਬਾਕੀ 12 ਵਜੇ ਅਸੀਂ ਪੈਂਦੇ ਆ, ਸਵੇਰੇ 4 ਵਜੇ ਫਿਰ ਉੱਠ ਖੜਦੇ ਆ।
ਹੂੰ।
ਅੱਜ ਅਸੀਂ ਮੰਡੀ 'ਚ ਲੈ ਕੇ ਆਏ, ਲੋਕਾਂ ਨੇ ਉੱਥੇ ਵੀ ਕੁਝ ਵਿਰੋਧ ਕਰਿਆ, ਕਿਉਂ ਕਿਆ?
ਅਸੀਂ ਤਾਂ ਗਊਸ਼ਾਲਾ 'ਚ ਛੱਡਣ ਵਾਸਤੇ ਲੈ ਕੇ ਆਏ ਆ, ਨਾ ਕਿ ਅਸੀਂ ਮੰਡੀ 'ਚ ਛੱਡਣ ਵਾਸਤੇ। ਸਾਨੂੰ ਡੀਸੀ ਸਾਹਿਬ ਨੂੰ ਮਿਲਣ ਆਇਆ ਵੀ ਸਾਨੂੰ ਕੋਈ ਹੱਲ ਪ੍ਰੋਪਰ ਇਹਦਾ ਹੱਲ ਕੀਤਾ ਜਾਵੇ।
ਰੋਮੀ ਸਿੰਘ ਫੱਗੂ ਵਾਲਾ।
ਹਾਂਜੀ, ਕੀ ਕਹਿਣਾ ਚਾਹੁੰਦੇ?
ਤੇ ਵੀਰ ਜੀ, ਸਾਡਾ ਕੋਈ ਚਾਅ ਨਹੀਂ ਹੈਗਾ ਇਹ ਛੱਡਣ ਨੂੰ, ਤੇ ਇਹ ਜ਼ਿੰਮੇਵਾਰੀ ਹੈ ਸਰਕਾਰਾਂ ਦੀ, ਠੀਕ ਹੈ ਨਾ।
ਹੂੰ। ਹੂੰ।
ਅਸੀਂ ਰਾਤਾਂ ਨੂੰ ਦਿਨ ਰਾਤ 12 12 1 1 ਵਜੇ ਅਸੀਂ ਪੈਂਦੇ ਹੈਗੇ, ਤੜਕੇ 4 ਵਜੇ ਫਿਰ ਉੱਠ ਖੜ੍ਹਦੇ ਹੈਗੇ ਮਤਲਬ।
ਹੂੰ।
ਤੇ ਸਿਆਲ ਦੀਆਂ ਰਾਤਾਂ ਨੇ, ਕੋਈ ਤੁਸੀਂ ਇਹ ਲਾ ਲਓ ਵੀ ਕੋਈ ਹਰ ਇੱਕ ਨੂੰ ਨੀਂਦ ਪਿਆਰੀ ਹੁੰਦੀ ਹੈਗੀ।
ਹੂੰ।
ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅੱਜ ਬਰਬਾਦ ਹੋ ਰਹੀ ਹੈਗੀ।
ਹੂੰ।
ਇਹਦਾ ਹੱਲ ਕੋਈ ਹੋਣਾ ਚਾਹੀਦਾ, ਸਰਕਾਰਾਂ ਨੂੰ ਜਾਂ ਡੀਸੀ ਸਾਹਿਬ ਨੂੰ ਇਹ ਹੱਲ ਕਰਨਾ ਚਾਹੀਦਾ।
ਜਿਵੇਂ ਝਨੇੜੀ ਗਊਸ਼ਾਲਾ ਆਪਣੇ ਬਣਾਈ ਗਈ ਸੀ ਸਰਕਾਰ ਵੱਲੋਂ, ਉਹ ਗਊਸ਼ਾਲਾ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਇੱਦਾਂ ਦਾ?
ਹੂੰ। ਨਹੀਂ, ਝਨੇੜੀ ਦੇਖੋ ਗਊਸ਼ਾਲਾ ਬਣੀ ਹੈ ਸਾਡੀ, ਸਾਡੀਆਂ ਜ਼ਮੀਨਾਂ ਐਕਵਾਇਰ ਹੋਈਆਂ ਨੇ, ਅਸੀਂ ਦਾਣੇ ਦਿੰਦੇ ਹਾਂ, ਤੂੜੀ ਦਿੰਦੇ ਹੈਗੇ, ਪਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ।
ਹਾਂ। ਹੂੰ।
ਸਾਡੇ ਕੋਈ ਉਹ ਕਹਿੰਦੇ ਸਾਡੇ ਕੋਲ ਤਾਂ ਡੰਗਰ ਆ ਵੀ ਉਹ ਨੇ ਫੁੱਲ ਨੇ।
ਜਿਹੜੇ ਦਾਣੇ ਤੇ ਤੂੜੀ ਤੁਹਾਡੇ ਤੋਂ ਸਮਾਹੀ ਬਾਅਦ ਲੈ ਕੇ ਜਾਂਦੇ?
ਹਾਂ, ਛਮਾਈ ਬਾਅਦ ਲੈ ਕੇ ਜਾਂਦੇ ਨੇ ਜੀ ਉਹ।
ਉਹ ਤਾਂ ਕਹਿੰਦੇ ਵੀ 1000 ਕੋਈ 1000 ਰੁਪਏ ਮੰਗਣ ਦੀ ਗੱਲ ਹੋਈ, ਤਾਂ ਅਸੀਂ ਤਾਂ ਉਹ ਵੀ ਨਹੀਂ ਲੈਂਦੇ ਹੈਗੇ ਸਬਸਿਡੀ ਕਰ।
ਨਹੀਂ ਨਹੀਂ, ਕਰਾਓ ਗੱਲ ਜੀ, ਕੌਣ ਕਹਿੰਦਾ ਕਰਾਊਗਾ?
ਨਹੀਂ, ਐਸਡੀਐਮ ਸਾਹਿਬ ਉੱਥੇ ਕਹਿੰਦੇ।
ਅਸੀਂ ਪੈਸੇ ਦੇ ਕੇ ਖੁਦ ਛੱਡ ਕੇ ਆਏ ਹਾਂ ਕਿਰਾ, 2 ਸਾਲ ਹੋ ਗਏ ਜੀ।
ਕਿੰਨੇ ਪੈਸੇ ਲਏ ਨੇ ਜੀ ਉਹਨਾਂ ਨੇ? ਕਿੰਨੇ ਪੈਸੇ ਲਏ?
1000 ਰੁਪਏ ਦਿੱਤਾ ਜੀ ਅਸੀਂ ਨੇ।
ਕਿੰਨੀਆਂ ਗਊਆਂ ਦੀ ਸੀ ਜੀ?
ਪੰਜ ਗਊਆਂ ਦੀਆਂ।
ਕਈ ਵਾਰ ਹੀ ਹੁੰਦਾ ਜੀ ਤੁਹਾਡੇ ਨਾਲ?
ਹਾਂ ਜੀ ਹਾਂ, ਜਾਓ ਪੈਸੇ ਮੰਗਦੇ ਨੇ, ਜਾਓ ਉਹ ਕਰਦੇ ਨੇ।
ਜਿਵੇਂ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਹੁੰਦਾ ਹੈ ਤੇ ਰੋਡ ਤੇ ਕਿੰਨਾ ਕੁ ਨੁਕਸਾਨ ਹੁੰਦਾ?
ਹਾਂਜੀ ਹਾਂ, ਘੱਟ ਰੋਡ ਤੇ ਤਾਂ ਵੱਧ ਤੋਂ ਵੱਧ ਹੋ ਰਿਹਾ ਜੀ, ਐਕਸੀਡੈਂਟ ਹੋ ਰਹੇ ਨੇ, ਨੌਜਵਾਨ ਲੋਕ ਮਰ ਰਹੇ ਨੇ ਵੀ ਮੰਨ ਲਓ।
ਹੂੰ।
ਤੇ ਫਸਲਾਂ 100 ਦੇ ਵਿੱਚੋਂ 60% ਫਸਲ ਖਾਧੀ ਗਈ ਜਿਹੜੀਆਂ ਪਿੰਡ ਦੇ ਲਵੇ ਨੇ ਜੀ।
ਹੂੰ। ਅੱਛਾ,
ਹਾਂਜੀ,
ਹੋਰ ਕੀ ਪ੍ਰੋਬਲਮ ਆ ਰਹੀਆਂ ਨੇ?
ਪ੍ਰੋਬਲਮ ਤਾਂ ਇਹ ਡੀਸੀ ਸਾਹਿਬ ਨੂੰ ਮਿਲ ਕੇ ਵੀ ਸਾਡਾ ਕੋਈ ਹੱਲ ਕਰੋ, ਵੀ ਨਹੀਂ ਤਾਂ ਫਿਰ ਅਸੀਂ ਮੰਡੀ ਦੇ ਵਿੱਚ ਛੱਡ ਕੇ ਜਾਵਾਂਗੇ ਜੀ।
ਦੋ ਟਰਾਲੀਜ਼ ਭਰ ਕੇ ਇੱਥੇ ਜਦੋਂ ਕਿਸਾਨ ਲੈ ਕੇ ਆਏ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ। ਝਨੇੜੀ ਸਾਡੀ ਸਰਕਾਰੀ ਗਊਸ਼ਾਲਾ ਹੈ, ਉੱਥੇ ਜਿੰਨੀ ਕਪੈਸਿਟੀ ਜੋ ਵੀ ਅਲਾਊਡ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਐਡਜਸਟ ਕੀਤਾ ਜਾਂਦਾ। ਹੁਣ ਵੀ ਜਿੰਨੀ ਗਊਆਂ ਲੈ ਕੇ ਆਏ ਨੇ, ਕੋਈ ਪਸ਼ੂ ਲੈ ਕੇ ਆਏ ਨੇ, ਉਹਨਾਂ ਨੂੰ ਐਡਜਸਟ ਕਰਾਤਾ ਗਿਆ ਹੈ। ਪ੍ਰੋਬਲਮ ਇਹ ਆਂਦੀ ਹੈ ਕਿ ਉੱਥੇ ਕਪੈਸਿਟੀ ਹੈ ਜੀ 300 ਪਸ਼ੂ ਦੀ।
It is a finite capacity, infinite ਨਹੀਂ ਹੈ। ਉਹਨੂੰ ਵਧਾਉਣ ਲਈ ਅਸੀਂ ਆਲਰੇਡੀ ਦੋ ਸ਼ੈੱਡ ਹੋਰ ਬਣਾ ਰਹੇ ਹਾਂ, ਦੋ ਸ਼ੈੱਡਾਂ ਦਾ ਪ੍ਰਪੋਜ਼ਲ ਹੋਰ ਗਿਆ ਹੋਇਆ। So we are gradually managing, but ਦੇਖੋ, ਇਹ ਪੂਰੇ ਪੰਜਾਬ ਭਰ ਦੀ ਸਮੱਸਿਆ ਹੈ, ਇਕੱਲੇ ਭਵਾਨੀਗੜ੍ਹ ਦੀ ਨਹੀਂ ਹੈ, ਇਕੱਲੇ ਸੰਗਰੂਰ ਜ਼ਿਲ੍ਹੇ ਦੀ ਨਹੀਂ ਹੈ। We are managing it. ਅਸੀਂ ਕਪੈਸਿਟੀ ਤੋਂ ਵੱਧ ਜੇ ਲਿਆਵਾਂਗੇ ਤਾਂ ਗਊਆਂ ਨਾਲ ਵੀ ਠੀਕ ਨਹੀਂ ਹੈ। ਉਹਨਾਂ ਨੂੰ ਅਸੀਂ ਬਹੁਤ ਪ੍ਰੇਮ ਨਾਲ, ਬਹੁਤ ਹੀ ਧਿਆਨ ਨਾਲ, ਉੱਥੇ ਸਾਫ਼ ਸਫਾਈ ਨਾਲ ਰੱਖਣਾ। ਜੇ ਅਸੀਂ ਨਹੀਂ ਰੱਖਦੇ, ਉੱਥੇ ਕੋਈ ਪ੍ਰੋਬਲਮ ਆਉਂਦੀ, ਉਹਦੇ ਲਈ ਵੀ ਸਰਕਾਰ ਹੀ ਜ਼ਿੰਮੇਵਾਰ ਹੈ। ਸੋ ਅਸੀਂ ਸਾਰੀ ਚੀਜ਼ਾਂ ਦੇਖ ਕੇ ਚੱਲਣਾ ਹੁੰਦਾ। ਇਹਨਾਂ ਨੂੰ ਅਸੀਂ ਐਡਜਸਟ ਕਰਵਾ ਦਿੱਤਾ।
ਸਰ, ਉਹ ਕਹਿ ਰਹੇ ਨੇ, ਕਹਿੰਦੇ ਕਿ ਵੀ ਜਦੋਂ ਗਊਆਂ ਛੱਡਣ ਜਾਂਦੇ ਆ ਉਹ ਸਾਨੂੰ ਕਹਿੰਦੇ ਆ ਵੀ ਡੀਸੀ ਸਾਹਿਬ ਤੋਂ ਲਿਖਾ ਕੇ ਦਿਓ।
ਜੀ। ਜੀ, ਉਸ 'ਚ ਗੱਲ ਇੱਦਾਂ ਜੀ ਕਿ ਜਦ ਤੱਕ ਹੁਣ ਮੰਨ ਲਓ ਉੱਥੇ ਕਪੈਸਿਟੀ ਫੁੱਲ ਹੋਵੇ ਤੇ ਉੱਥੇ ਕੋਈ ਲੈ ਕੇ ਚੱਲ ਜਾਵੇ 100 ਪਸ਼ੂ ਜਾਂ 50 ਪਸ਼ੂ, ਕਿਉਂਕਿ ਨਾ ਕਈ ਡੈਰੀ ਫਾਰਮਸ ਵੀ ਹੈ, ਉਹਨਾਂ ਨੇ ਵੈਸੇ ਆਪਣਾ ਡਿਸਪੋਜ਼ਲ ਆਪ ਕਰਨਾ ਹੁੰਦਾ, ਉਹਨਾਂ ਨੇ ਆਪ ਉਹਨਾਂ ਲਈ ਗਊਸ਼ਾਲਾ ਤੋਂ ਛੁਡਾ ਕੇ ਖਰਚਾ ਦੇਣਾ ਹੁੰਦਾ, ਸਾਰਾ ਕੁਝ ਕਰਨਾ ਹੁੰਦਾ। ਉਹ ਪ੍ਰੋਸੈਸ ਉਹ ਫੋਲੋ ਨਹੀਂ ਕਰਦੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸੇ ਤਰ੍ਹਾਂ ਹੀ ਜਦੋਂ ਤੱਕ ਦਾ ਪਸ਼ੂ ਵੈਲਿਊਏਬਲ ਸੀਗਾ ਉਹਨਾਂ ਨੂੰ, ਜਦ ਤੱਕ ਉਹਨਾਂ ਦੇ ਕੰਮ ਆ ਰਿਹਾ ਸੀ, ਉਦੋਂ ਤੱਕ ਅਸੀਂ ਉਹਦਾ ਦੋਹਨ ਕਰ ਲਈਏ, ਉਸ ਤੋਂ ਬਾਅਦ ਅਸੀਂ ਜਿਹੜਾ ਪਸ਼ੂ ਦੀ ਜ਼ਿੰਮੇਵਾਰੀ ਹੈ, ਉਸ ਜ਼ਿੰਮੇਵਾਰੀ ਤੋਂ ਅਸੀਂ ਭੱਜ ਜਾਈਏ। ਉਸ ਚੀਜ਼ ਨੂੰ ਬੰਦ ਕਰਨ ਲਈ ਇੱਕ ਪ੍ਰੋਸੈਸ ਬਣਾਇਆ ਹੋਇਆ ਕਿ ਅਪਰੂਵਲ ਤੋਂ ਬਿਨਾਂ ਕੋਈ ਵੀ ਉਹ ਕਰਨ ਨਾ, ਤਾਂ ਕਿ ਉਹ ਵੀ ਮਰਜ਼ੀ ਨਾ ਕਰਨ ਤੇ ਆਮ ਬੰਦਾ ਕੋਈ ਛੱਡਣ ਜਾਵੇ, ਉਹਨੂੰ ਪਰੇਸ਼ਾਨੀ ਨਾ ਆਵੇ।
ਸਰ, ਇੱਕ ਪੈਸਿਆਂ ਦੀ ਗੱਲ ਸਾਹਮਣੇ ਆਈ ਹੈ ਕਿ ਪਸ਼ੂ ਜਦੋਂ ਛੱਡਣ ਜਾਂਦਾ ਕੋਈ ਉੱਥੇ ਫੜ ਕੇ ਤਾਂ ਉਹ ਤੋਂ 1000 ਰੁਪਏ ਪਸ਼ੂ ਮਗਰ ਮੰਗਿਆ ਜਾਂਦਾ।
ਜੀ। ਅੱਜ ਤੱਕ ਜੀ ਸਿੰਗਲ ਕੰਪਲੇਂਟ ਨਹੀਂ ਆਈ ਇਸ ਟੌਪਿਕ ਤੇ। ਜੇ ਇੱਕ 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 ਮਿੰਟ ਜੀ, ਨਹੀਂ ਫਿਰ ਉਹ ਜਾ ਰਹੇ ਨੇ, ਤੁਸੀਂ ਦੇਖ ਲਓ, ਟਰਾਲੀ ਭਰ ਕੇ ਚੱਲ ਪਈ ਆਲਰੇਡੀ, ਹੈ ਨਾ? ਹੁਣ ਉਹ ਛੱਡ ਕੇ ਵੀ ਆਉਣਗੇ। ਐਸਾ ਕੋਈ ਇਸ਼ੂ ਨਹੀਂ ਹੈ ਕਿ ਉੱਥੇ ਕੋਈ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ। ਹਾਂ, ਕਿਸੇ ਦਾ ਕੋਈ ਸਰਕਾਰੀ ਫਾਰਮ ਹੈਗਾ ਤਾਂ ਉਹਦੇ ਵਾਸਤੇ ਗੌਰਮੈਂਟ ਦੀ ਜਿਹੜੀ ਕਾਸਟ ਨੋਟੀਫਿਕੇਸ਼ਨ ਪੁਰਾਣੀ ਤੁਸੀਂ ਚੱਕ ਲਓ, ਉਹਦੇ 'ਚ ਪਰ ਡੇ ਪਰ ਪਸ਼ੂ ਦਾ ਕਿੰਨਾ ਦੇਣਾ ਉਹ ਲਿਖ ਦਿੱਤੀ ਹੈ, ਉਸ 'ਚ ਕੋਈ ਵਹਿਮ ਵਾਲੀ ਗੱਲ ਨਹੀਂ ਹੈ।
ਸਰ, ਸ਼ਹਿਰ ਦੇ ਵਿੱਚ ਸੈਂਕੜੇ ਗਊਆਂ ਮਤਲਬ ਜਿਹੜੀਆਂ ਫਿਰ ਰਹੀਆਂ।
ਮੈਂ ਸ਼ਹਿਰ ਦੀ ਗੱਲ ਵੀ, ਹਾਂ, ਮੈਂ ਉਹ ਵੀ ਗੱਲ ਕਰੂੰਗਾ ਤੁਹਾਡੇ ਨਾਲ। ਮੈਂ ਸੰਗਰੂਰ ਸ਼ਹਿਰ ਵਿੱਚ ਤੇ ਧੂਰੀ ਵਿੱਚ 150 ਪਸ਼ੂ ਪਿੱਛੇ ਜੇ ਮੈਨੂੰ ਯਾਦ ਹੈ, ਪਿਛਲੇ 2 ਮਹੀਨੇ ਦੇ ਅੰਦਰ 150 ਪਸ਼ੂ ਤਕਰੀਬਨ ਦੋਨੋਂ ਸ਼ਹਿਰਾਂ ਤੋਂ ਲਿਫਟ ਹੋ ਕੇ ਉੱਥੇ ਆਇਆ। ਜਿੰਨਾ ਪਸ਼ੂ ਆਉਂਦਾ ਜੀ, ਅਗਲੇ ਦਿਨ ਹੀ ਟਰਾਲੀ ਭਰ ਕੇ ਸ਼ਾਮ ਨੂੰ, ਰਾਤ ਨੂੰ 20 25 20 25 ਆਪਣੇ ਚੋਂ ਹੀ ਆਪਣੇ ਵੀ ਕਿਸਾਨ ਵੀਰ ਨੇ ਜਿਹੜੇ ਛੱਡ ਜਾਂਦੇ ਨੇ। ਸੋ ਆਪਾਂ ਸਾਰੇ ਵੀ ਇਸ ਚੀਜ਼ ਦੀ ਜ਼ਿੰਮੇਵਾਰੀ ਲਈਏ ਕਿ ਜੇ ਆਪਾਂ ਗਊ ਮਾਤਾ ਨੂੰ ਮਾਤਾ ਸਮਝ ਕੇ ਪਹਿਲਾਂ ਰੱਖਿਆ ਹੈ, ਪਹਿਲਾਂ ਉਹਦਾ ਦੁੱਧ ਪੀਤਾ ਹੈ, ਉਹਦਾ ਦੁੱਧ ਵੇਚਿਆ ਹੈ, ਤਾਂ ਇਹ ਨਹੀਂ ਹੈ ਕਿ ਬਾਅਦ 'ਚ ਉਹਨੂੰ ਸੰਭਾਲਣ ਦੀ ਜ਼ਿੰਮੇਵਾਰੀ ਤਾਂ ਆਪਾਂ ਭੱਜ ਜਾਈਏ ਤੇ 20 25 ਪਸ਼ੂ ਇਕੱਠੇ ਕਰਕੇ ਇੱਕ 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 ਪਾਸੇ ਇੱਕ ਪਿੰਡ ਤੋਂ ਦੂਜੇ ਪਿੰਡ ਛੱਡ ਜਾਂਦੇ ਨੇ ਜੀ, ਦੂਜੇ ਪਿੰਡ ਵਾਲੇ ਬਾਰਡਰ ਤੇ ਛੱਡ ਜਾਂਦੇ ਨੇ, ਬਾਰਡਰ ਵਾਲੇ ਉਧਰੋਂ ਇੱਧਰ ਇੱਧਰ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਜੋ ਚੱਲਦਾ ਜੀ ਇਸ 'ਚ।
ਸੋ ਭਵਾਨੀਗੜ੍ਹ ਦੇ ਐਸਡੀਐਮ ਵੱਲੋਂ ਵੀ ਕਿਹਾ ਗਿਆ ਹੈ ਕਿ ਤੁਸੀਂ ਇਹਨਾਂ ਪਸ਼ੂਆਂ ਨੂੰ ਸਰਕਾਰੀ ਗਊਸ਼ਾਲਾ ਦੇ ਵਿੱਚ ਛੱਡਿਆ ਤੇ ਹੁਣ ਵੇਖਣਾ ਹੋਵੇਗਾ ਸਰਕਾਰ ਇਸ ਦੇ ਉੱਤੇ ਕੀ ਪੱਕਾ ਪ੍ਰਬੰਧ ਕਰਦੀ ਹੈ। ਨਾਲ ਸਮਾਂ ਦੱਸੇਗਾ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।